ਜੇ ਲਗਾ ਮਾਤਰਾ ਤੇ ਅੱਖਰਾਂ ਦਾ ਗਿਆਨ ਨਾ ਹੋਇਆ ਤੇ ਗੁਰਬਾਣੀ ਦਾ ਪਾਠ ਕਰਨਾ ਇਦਾਂ ਹੀ ਹੋਵੇਗਾ ਕਿ ਜਿਵੇਂ ਆਪਾਂ ਗੁਰਬਾਣੀ ਦੀ ਬੇਅਦਬੀ ਕਰਦੇ ਹੋਈਏ। ਸੱਤਾਂ ਦਿਨਾਂ ਦਾ ਕੋਰਸ ਹੋਵੇਗਾ ਗੁਰਮੁਖੀ ਅੱਖਰ ਬੋਧ, ਸੱਤਾਂ ਦਿਨਾਂ ਦਾ ਹੀ ਕੋਰਸ ਹੋਵੇਗਾ ਮੁਹਾਰਨੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਵਾਗਤ ਹੈ ਸਾਡੇ ਇਸ ਚੈਨਲ ਸ਼ਬਦ ਲੰਗਰ ਉੱਪਰ। ਇਸ ਚੈਨਲ ਦੇ ਆਰੰਭ ਕਰਨ ਦਾ ਪ੍ਰਯੋਜਨ ਹੀ ਸਾਡਾ ਇਹ ਸੀ ਕਿ ਗੁਰਬਾਣੀ ਸੰਥਿਆ ਨੂੰ ਬਿਲਕੁਲ ਸਰਲ ਆਸਾਨ ਤਰੀਕੇ ਨਾਲ ਜੋ ਅੱਜ ਦੀ ਨਵੀਂ ਪਨੀਰੀ ਦੀ ਆਸਾਨੀ ਨਾਲ ਸਮਝ ਵਿੱਚ ਆ ਸਕੇ, ਇਸ ਤਰੀਕੇ ਦੇ ਨਾਲ ਆਸਾਨ ਕੋਰਸਾਂ ਦੇ ਰੂਪ ਦੇ ਵਿੱਚ ਆਪ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ। ਇਹਦੇ ਸਬੰਧ ਵਿੱਚ ਕੁਝ ਵੀਡੀਓ ਅਸੀਂ ਬਣਾਈਆਂ ਨੇ ਜੋ ਗੁਰਬਾਣੀ ਕੰਠ ਕਰਨ ਦੇ ਸੰਬੰਧੀ ਕੁਝ ਜੁਗਤਾਂ ਦਸੀਆਂ ਨੇ ਔਰ ਗੁਰਬਾਣੀ ਪਾਠ ਕਰਦਿਆਂ ਹੋਣ ਵਾਲੀਆਂ ਬਿਲਕੁਲ ਆਮ ਸਧਾਰਨ ਗਲਤੀਆਂ ਜਿਨ੍ਹਾਂ ਨੂੰ ਅਸੀਂ ਥੋੜ੍ਹੇ ਜਿਹੇ ਯਤਨ ਦੇ ਨਾਲ ਹੀ ਦੂਰ ਕਰ ਸਕਦੇ ਹਾਂ, ਉਹਦੇ ਸਬੰਧ ਵਿੱਚ ਕੁਝ ਵੀਡੀਓ ਬਣਾਈਆਂ ਨੇ। ਹੁਣ ਅੱਗੇ ਅਸੀਂ ਸ਼ੁਰੂ ਕਰਨ ਲੱਗੇ ਹਾਂ ਗੁਰਬਾਣੀ ਸੰਥਿਆ ਨੂੰ ਆਸਾਨ ਕੋਰਸਾਂ ਦੇ ਰੂਪ ਦੇ ਵਿੱਚ, ਜਿਸ ਵਿੱਚ ਸਭ ਤੋਂ ਪਹਿਲਾ ਕੋਰਸ ਹੋਵੇਗਾ ਗੁਰਮੁਖੀ ਅੱਖਰ ਬੋਧ ਦਾ ਤੇ ਦੂਜਾ ਕੋਰਸ ਹੋਵੇਗਾ ਮੁਹਾਰਨੀ ਦਾ। ਗੁਰਮੁਖੀ ਅੱਖਰ ਬੋਧ ਤੇ ਮੁਹਾਰਨੀ, ਜਿਵੇਂ ਦੱਸਿਆ ਸੀ ਪਹਿਲਾਂ ਇੱਕ ਵੀਡੀਓ ਵਿੱਚ ਕਿ ਗੁਰਬਾਣੀ ਸੰਥਿਆ ਦੇ ਤਿੰਨ ਅੰਗ ਨੇ। ਪਹਿਲਾ ਹੈ ਅੱਖਰਾਂ ਤੇ ਲਗਾ ਮਾਤਰਾ ਦਾ ਗਿਆਨ ਤੇ ਅਭਿਆਸ, ਦੂਜਾ ਹੈ ਸ਼ਬਦ ਜੋੜ ਤੇ ਤੀਜਾ ਹੈ ਵਿਸਰਾਮ। ਜੇ ਆਪਾਂ ਵਿਸਰਾਮ ਤੇ ਸ਼ਬਦ ਜੋੜਾਂ ਨੂੰ ਗੁਰਬਾਣੀ ਸੰਥਿਆ ਕਰਦਿਆਂ ਨਾਲ-ਨਾਲ ਵੀ ਸਿੱਖ ਲਵਾਂਗੇ, ਤਦ ਵੀ ਸਾਨੂੰ ਗੁਰਮੁਖੀ ਅੱਖਰ ਬੋਧ ਤੇ ਮੁਹਾਰਨੀ ਇਹਦਾ ਗਿਆਨ ਪਹਿਲਾਂ ਲੈਣਾ ਪੈਣਾ ਹੈ, ਕਿਉਂਕਿ ਜੇ ਲਗਾ ਮਾਤਰਾ ਤੇ ਅੱਖਰਾਂ ਦਾ ਗਿਆਨ ਨਾ ਹੋਇਆ ਤੇ ਗੁਰਬਾਣੀ ਦਾ ਪਾਠ ਕਰਨਾ ਇਦਾਂ ਹੀ ਹੋਵੇਗਾ ਕਿ ਜਿਵੇਂ ਆਪਾਂ ਗੁਰਬਾਣੀ ਦੀ ਬੇਅਦਬੀ ਕਰਦੇ ਹੋਈਏ। ਇਸ ਲਈ ਸੱਤਾਂ ਦਿਨਾਂ ਦਾ ਕੋਰਸ ਹੋਵੇਗਾ ਗੁਰਮੁਖੀ ਅੱਖਰ ਬੋਧ। ਰੋਜ਼ਾਨਾ ਇੱਕ ਵੀਡੀਓ ਪਾਵਾਂਗੇ ਜੋ ਕਿ ਦਸਾਂ ਮਿੰਟਾਂ ਤੋਂ ਛੋਟੀ ਹੀ ਹੋਇਆ ਕਰੇਗੀ। ਫਿਰ ਅੱਗੇ ਸੱਤਾਂ ਦਿਨਾਂ ਦਾ ਹੀ ਕੋਰਸ ਹੋਵੇਗਾ ਮੁਹਾਰਨੀ ਦਾ, ਉਹ ਵੀ ਇਸੇ ਤਰ੍ਹਾਂ। ਫਿਰ ਜਪਜੀ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਆਰੰਭ ਕਰਾਂਗੇ। ਇਹਨੂੰ ਅਸੀਂ ਤਿੰਨ ਪੱਧਰਾਂ ਤੇ ਲੈ ਕੇ ਚੱਲਾਂਗੇ। ਪਹਿਲਾ ਪੱਧਰ ਹੋਵੇਗਾ ਬਿਗਨਰ, ਬਿਲਕੁਲ ਸ਼ੁਰੂਆਤ ਕਰਨ ਵਾਲੇ ਛੋਟੇ ਬੱਚਿਆਂ ਤੋਂ ਲੈ ਕੇ ਆਮ ਸਧਾਰਨ ਸੰਗਤ ਜਿਨ੍ਹਾਂ ਨੇ ਪਹਿਲਾਂ ਸੰਥਿਆ ਨਹੀਂ ਕੀਤੀ ਹੋਈ। ਦੂਜਾ, ਜਿਨ੍ਹਾਂ ਨੇ ਸੰਥਿਆ ਤਾਂ ਕੀਤੀ ਹੈ ਪਰ ਵਿੱਚ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਭੁੱਲਾਂ ਹੋ ਜਾਂਦੀਆਂ ਨੇ, ਬਾਣੀ ਕੰਠ ਨਹੀਂ ਹੋ ਰਹੀ, ਆਪਣੀਆਂ ਭੁੱਲਾਂ ਦੂਰ ਕਿਵੇਂ ਕਰਨੀਆਂ ਨੇ, ਬਾਣੀ ਕੰਠ ਕਿਵੇਂ ਕਰਨੀ ਹੈ, ਇਹਦੇ ਸੰਬੰਧ ਵਿੱਚ ਆਪਾਂ ਜੁਗਤਾਂ ਤੇ ਅਭਿਆਸ ਦਾ ਸਾਂਝ ਪਾਵਾਂਗੇ। ਫਿਰ ਤੀਜਾ ਪੱਧਰ ਹੋਵੇਗਾ ਜਿਨ੍ਹਾਂ ਨੇ ਬਾਣੀ ਸੰਥਿਆ ਵੀ ਕੀਤੀ ਹੈ, ਕੰਠ ਵੀ ਕੀਤੀ ਹੈ, ਪਰ ਉਹਨਾਂ ਨੂੰ ਬਾਣੀ ਦੇ ਅਰਥਾਂ ਦਾ ਗਿਆਨ ਨਹੀਂ, ਜਾਂ ਅਰਥ ਪੂਰੇ ਪੜ੍ਹੇ ਨਹੀਂ ਜਾਂਦੇ, ਜਾਂ ਜਿਹੜੇ ਅਰਥ ਨੇ ਉਹ ਹਿਰਦੇ ਵਿੱਚ ਵੱਸਦੇ ਨਹੀਂ, ਚੇਤੇ ਨਹੀਂ ਰਹਿੰਦੇ।
ਤੋ ਗੁਰਬਾਣੀ ਦੇ ਅਰਥ ਕਿਵੇਂ ਪੜ੍ਹਨੇ ਨੇ, ਕਿਵੇਂ ਸਮਝਣੇ ਨੇ, ਕਿਵੇਂ ਮਨ ਵਿੱਚ ਵਸਾਉਣੇ ਨੇ, ਇਹਦੇ ਸੰਬੰਧ ਵਿੱਚ ਵੀ ਆਪਾਂ ਬੇਨਤੀਆਂ ਕਰਾਂਗੇ। ਸੋ ਤਿੰਨੇ ਪੱਧਰ ਜਿਹੜੇ ਨੇ ਇਹਨਾਂ ਨੂੰ ਆਪਾਂ ਨਾਲ ਨਾਲ ਲੈ ਕੇ ਚੱਲਾਂਗੇ। ਐਵੇਂ ਹੀ ਅੱਗੇ ਆਪਾਂ ਨਿਤਨੇਮ ਤੋਂ ਬਾਅਦ ਜਿਵੇਂ ਸੁਖਮਨੀ ਸਾਹਿਬ ਜਾਂ ਫਿਰ ਅੱਗੇ ਸਹਿਜ ਪਾਠ ਵੀ ਆਪਾਂ ਇਸੇ ਤਰ੍ਹਾਂ ਆਰੰਭ ਕਰਾਂਗੇ, ਉਹਦੇ ਵਿੱਚ ਵੀ ਇਹ ਤਿੰਨੇ ਪੱਧਰ ਨਾਲ ਨਾਲ ਲੈ ਕੇ ਚੱਲਾਂਗੇ। ਸੋ ਸੰਗਤ ਜੀ, ਬੇਨਤੀ ਹੈ ਗੁਰਬਾਣੀ ਨਾਲ ਜੁੜਨ ਲਈ, ਆਪਣੇ ਪਰਿਵਾਰ ਦਾ ਭਲਾ ਕਰਨ ਲਈ, ਆਪਣੇ ਸਮਾਜ ਦਾ ਭਲਾ ਕਰਨ ਲਈ ਇਸ ਚੈਨਲ ਸ਼ਬਦ ਲੰਗਰ ਦੇ ਨਾਲ ਜੁੜੀਏ, ਆਪ ਸਬਸਕ੍ਰਾਈਬ ਕਰੀਏ, ਆਪਣੇ ਰਿਸ਼ਤੇਦਾਰਾਂ, ਆਪਣੇ ਸੰਗੀਆਂ, ਆਪਣੇ ਆਸ-ਪਾਸ ਵਾਲਿਆਂ ਤੱਕ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੀਏ ਔਰ ਪ੍ਰੇਰਣਾ ਦਈਏ ਕਿ ਸਾਰੀ ਸੰਗਤ ਹੀ ਵੱਧ ਤੋਂ ਵੱਧ ਗੁਰਬਾਣੀ ਦੀ ਸੰਥਿਆ, ਗੁਰਬਾਣੀ ਨੂੰ ਕੰਠ ਕਰਨ ਅਤੇ ਗੁਰਬਾਣੀ ਦੇ ਭਾਵ ਅਰਥਾਂ ਦੇ ਨਾਲ ਜੁੜਨ ਵਾਸਤੇ ਇਸ ਚੈਨਲ ਦੇ ਨਾਲ ਜੁੜਨ, ਇਹਦੇ ਮੈਂਬਰ ਬਣਨ ਅਤੇ ਸਾਡਾ ਹੌਸਲਾ ਵਧਾਉਣ ਲਈ ਇਹ ਵੀਡੀਓ ਨੂੰ ਲਾਈਕ ਵੀ ਕਰੋ, ਕਮੈਂਟ ਵੀ ਕਰੋ ਤੇ ਆਪਣੀ ਵੱਲੋਂ ਮਨ ਦੀ ਜਗਿਆਸਾ ਹੋਵੇ, ਕੋਈ ਪ੍ਰਸ਼ਨ ਹੋਵੇ, ਉਹ ਵੀ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ ਔਰ ਸਾਨੂੰ ਆਪ ਜੀ ਸ਼ਾਬਾਸ਼ ਵੀ ਦੇ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।